ਦੇ ਖੋਰ ਸੋਧ ਕੇ ਪੇਸ਼ ਕਰਨਾ ਚਾਹਣਾ ਉਹਨਾਂ ਕਿਹਾ ਸੀ ਕਿ ਸਿੱਖ ਵਿਦਵਾਨ ਆਗੂ ਤੇ ਸਦਰਸ਼ਨ ਕੁਮਾਰ ਬੈਠ ਕੇ ਵਿਚਾਰ ਵਟਾਂਦਰਾ ਕਰਨ ਤੇ ਜੋ ਫੈਸਲਾ ਕਰਨਗੇ ਉਹ ਸਾਨੂੰ ਮਨਜ਼ੂਰ ਹੋਵੇਗਾ ਮੈਂ ਇਹ ਦੁਹਰਾ ਦਿਆਂ ਸਿੱਖ ਪਤੀ ਤੇ ਸਿੱਖ ਦੇ ਸਿਧਾਂਤਾਂ ਪ੍ਰਤੀ ਸਿੱਖ ਦੀ ਆਪਣੀ ਆਇਡੈਂਟੀਟੀ ਤੇ ਆਪਣੀ ਹੋਂਦ ਪ੍ਰਤੀ ਸਿੱਖ ਦੇ ਸਰੂਪ ਪ੍ਰਤੀ ਫੈਸਲਾ ਮੇਰੇ ਸਤਿਗੁਰੂ ਅਨਸਵਰਾ ਪਹਿਲਾਂ ਕਰ ਗਏ ਨੇ ਉਹਨਾਂ ਫੈਸਲਿਆਂ ਨੂੰ ਤਬਦੀਲ ਕਰਨ ਦਾ ਜਾਂ ਉਹਨਾਂ ਨੂੰ ਵਿਚਾਰਨ ਦਾ ਉਹਨਾਂ ਵਿੱਚ ਕੋਈ ਤਬਦੀਲੀ ਲਿਆਉਣ ਦਾ ਅਧਿਕਾਰ ਸਾਨੂੰ ਵੀ ਨਹੀਂ ਸੁਦਰਸ਼ਨ ਕੁਮਾਰ ਤਾਂ ਵਿਚਾਰੇ ਇਸ ਨਾਲ ਸੰਬੰਧ ਹੀ ਨਹੀਂ ਰੱਖਦੇ ਉਹਨਾਂ ਨੂੰ ਤਾਂ ਅਧਿਕਾਰ ਹੀ ਕੋਈ ਨਹੀਂ ਇਸ ਲਈ ਮੈਂ ਤੇ ਸਿਰਫ ਆਪਣੇ ਸਤਬੂ ਦਾ ਫੈਸਲਾ ਉਹਨਾਂ ਨੂੰ ਸੁਣਾਉਣ ਵਾਸਤੇ ਆਇਆ ਤਾਂ ਕਿ ਅੱਗੇ ਲਈ ਉਹ ਦੁਨੀਆ ਨੂੰ ਕੋਈ ਮਗਾਲਤਾ ਨਾ ਪੈਦਾ ਕਰ ਸਕਣ ਹੋ ਸਕਦਾ ਹੈ ਇਹ ਵੀ ਮੇਰੀ ਇੱਕ ਮੈਂ ਸਮਝਦਾ ਇੱਕ ਪਹਿਲੀ ਇੱਕ ਮੁਲਾਇਮ ਸੋਚ ਹੈ ਕਿ ਮੈਂ ਸਮਝ ਲਿਆ ਹੋ ਸਕਦਾ ਹੈ ਸੁਦਰਸ਼ਨ ਕੁਮਾਰ ਸਾਜ਼ਿਸ਼ ਅਧੀਨ ਨਹੀਂ ਕਿਸੇ ਮਗਾਲਤੇ ਤੇ ਪੁਲਹਿਖੇ ਅਧੀਨ ਇਹੋ ਜੇ ਲਫ਼ਜ਼ ਕਹੇ ਗਏ ਹੁਣ ਤਾਂ ਕਿ ਮੈਂ ਉਹਨਾਂ ਦਾ ਪੁਲਹਿਖਾ ਦੂਰ ਕਰ ਸਕਾਂ ਅੱਜ ਦੀ ਮੇਰੀ ਇੰਟਰਵਿਊ ਉਹਨਾਂ ਦਾ ਪੁਲਹਿਖਾ ਦੂਰ ਕਰਨ ਲਈ ਹੈ ਬਾਕੀ ਮੈਂ ਚਾਹੁੰਦਾ ਇਹੋ ਹਾਂ ਜਿਵੇਂ ਪ੍ਰਧਾਨ ਸਾਹਿਬ ਨੇ ਆਖਿਆ ਹੈ ਕਿੱਥੇ ਵੀ 32 ਸਟੇਸ਼ਨ ਤੇ ਜਬ ਪਬਲਿਕ ਪਲੇਸ ਤੇ ਸਾਂਝੇ ਤੌਰ ਤੇ ਕਿਸੇ ਵੀ ਮੰਚ ਤੇ ਬੈਠ ਕੇ 10 ਵੀ ਹਾਜ਼ਰ ਹੋ ਸਾਡੀਆਂ ਮਾਨਵੀ ਪਦਵੀਆਂ ਪਦਵੀਆਂ ਜਿਹੜੀਆਂ ਤੇ ਬੈਠੇ ਸਿੰਘਾਸਨ ਤੇ ਵਿਦਵਾਨ ਵੀਰ ਉਹ ਵੀ ਹਾਜ਼ਰ ਨੇ ਜਿੱਥੇ ਦਿਲ ਚਾਏ ਵਿਚਾਰ ਕਰ ਸਕਦੇ ਨੇ ਆਪਣੇ ਮਗਾਲਤੇ ਭਰਮ ਦੂਰ ਕਰ ਸਕਦੇ ਨੇ ਕਿ ਸਿੱਖ Hindu ਨਹੀਂ ਦੁਬਾਰਾ ਦੁਰਾਦਿਆਂ ਸਿੱਖ Hindu ਨਹੀਂ Hindu ਆਪਣੀ ਥਾਂਵੇਂ ਸਾਡਾ ਸਤਕਾਰਯੋਗ ਵੀਰ ਹੈ ਅਸੀਂ ਸਮੂੱਚੇ ਮਾਨਵਾਦੀ ਸੋਚ ਰੱਖਣ ਦੇ ਆਦੀ ਹਾਂ ਇਸ ਲਈ ਅਸੀਂ ਹਰ Hindu ਨਾਲ ਪਿਆਰ ਕਰਨੇ ਆ ਹਰ ਮੁਸਲਮਾਨ ਨਾਲ ਪਿਆਰ ਕਰਨੇ ਆ ਹਰ ਵਕਤ ਤੇ ਹਮੇਸ਼ਾ ਸਾਡੀ ਹਿਸਤੀ ਦੱਸਦੀ ਹੈ ਹਰ ਦੁੱਖ ਸੁੱਖ ਸਮੇ ਅਸੀਂ ਇੱਕ ਦੂਜੇ ਦੇ ਹੈਲਪਫੁਲ ਹੋਇਆ ਉਹ ਇੱਕ ਵੱਖਰਾ ਵਿਸ਼ਾ ਹੈ ਪਰ ਉਹਦਾ ਮਤਲਬ ਇਹ ਨਹੀਂ ਕਿ ਸਾਨੂੰ ਪਿਉਂਦ ਕਰਕੇ ਸਾਡੀ ਨਸਲ ਬਦਲਣ ਦੀ ਕੋਸ਼ਿਸ਼ ਕੀਤੀ ਜਾਏ ऐसा कभी नहीं होया ਤੇ ਨਾ ਹੋਣ ਦਿੱਤਾ ਜਾਏਗਾ ਮੇਰੇ ਸਾਹਮਣੇ ਉਹਨਾਂ ਦੇ ਕਹੇ ਹੋਏ ਕੁਝ ਲਫ਼ਜ਼ ਐਸੇ ਆਏ ਜਿਹੜੇ ਬੜੇ ਹੀ ਭੁਲੇਖਾ ਪੈਦਾ ਕਰਨ ਵਾਲੇ ਸਨ ਉਹਨਾਂ ਨੇ ਇੱਕ ਥਾਂ 'ਤੇ ਇੱਕ ਲਫ਼ਜ਼ ਵਰਤੇ ਹੈ ਕਿ Hindu ਜੀਵਨ ਪદ્ધતિ में ਤਰਨ ਕਰਨਾ ਹੀ ਧਰਮ ਹੈ ਇਹਦਾ ਮਤਲਬ ਅਸੀਂ ਜਿਹੜੇ Hindu ਜੀਵਨ ਪદ્ધਤੀ ਨੂੰ ਤਰਨ ਨਹੀਂ ਕਰੇਗਾ ਉਹ ਤਰਮ ਹੀ ਨਹੀਂ ਸੰਸਾਰ ਅੰਦਰ ਧਰਮ ਤਾਂ ਹੀ ਹੈ ਜਿਹੜੇ Hindu ਜੀਵਨ ਪદ્ધਤੀ ਤਰਨ ਕਰੇ ਇਹ ਉਹਨਾਂ ਦਾ ਵੱਡਾ ਮੁਗਾਲਤਾ ਹੈ ਦੂਜੀ ਚੀਜ਼ ਉਹਨਾਂ ਨੇ ਜਿਹੜੇ ਸਾਹਮਣੇ ਕਹੀ ਹੈ ਉਹ ਇਹ ਕਹੀ ਹੈ ਕਿ ਅੰਗਰੇਜ਼ੋ ਨੇ ਉਹ ਲੋਕੋ ਨੂੰ ਸਿੱਖ ਘੋਸ਼ਿਤ ਕਰ ਦਿਆ ਜਿਨ੍ਹਾਂ ਨੇ ਕੇਸ ਰੱਖੇ ਹੋਏ تھے 18ਵੀਂ ਸਦੀ ਵਿੱਚ ਕਿ ਉਹਨਾਂ ਨੇ ਜਨਗਣਨਾ ਕਰਾਈ ਉਹਦੇ ਵਿੱਚ ਅਸੀਂ ਸਾਰਿਆਂ ਨੇ ਇੱਕੋ ਆਪਣੇ ਆਪ ਨੂੰ ਲਖਾਇਆ ਐਸੇ ਲਫ਼ਜ਼ ਉਹਨਾਂ ਨੇ ਵਰਤੇ ਨੇ ਉਹ ਵਖ ਕਰਨਾ ਚਾਹੁੰਦੇ ਸਨ ਇਸ ਲਈ ਜਿਨ੍ਹਾਂ ਜਿਨ੍ਹਾਂ ਨੇ ਕੇਸ ਰੱਖੇ ਹੋਏ ਸਾਨੂੰ ਉਹਨਾਂ ਨੂੰ ਉਹਨਾਂ ਨੇ ਸਿੱਖ ਘੋਸ਼ਿਤ ਕਰ ਦਿੱਤਾ ਇੰਦਮ ਫਿਰ ਸਾਨੂੰ ਸਿੱਖ ਕੋਸ਼ਟ ਕਰਨ ਵਾਲਾ ਅੰਗਰੇਜ਼ ਹੈ 500 ਸਾਲਾਂ ਤੋਂ ਜੋ ਅਸੀਂ ਬਾਣੀ ਪੜ ਰਹੇ ਹਾਂ ਜੋ ਸਾਨੂੰ ਸਤਿਗੁਰੂ ਨੇ ਸਿੱਖ ਲਫ਼ਜ਼ ਵਰਤੇ ਹੈ ਉਹ ਕੋਸ਼ਿਸ਼ ਕਰਨਾ ਨਹੀਂ ਅੰਗਰੇਜ਼ ਨੇ ਸਾਨੂੰ ਕੋਸ਼ਿਸ਼ ਕੀਤਾ ਕਿਡੀ ਅਨਗਹਿਲੀ ਵਾਲੀ اور ਮੈਂ ਸਮਝਦਾ ਗੈਰ ਜ਼ਿੰਮੇਵਾਰ ਅਥਾਰਟੀ ਨੇ ਇਹ ਲਫ਼ਜ਼ ਵਰਤੇ ਨੇ ਇੱਕ ਸੇ ਚੱਲ ਕੇ ਅੱਗੇ ਜਾ ਕੇ ਇਹ ਦੋ ਵੀ ਖਤਰਨਾਕ ਲਫ਼ਜ਼ ਨੇ ਜਿਹੜੇ ਮੈਂ ਦੁਬਾਰਾ ਦੁਹਰਾ ਦੇਣਾ ਚਾਹਣਾ ਉਹ ਇਹਨਾਂ ਨੇ ਲਫ਼ਜ਼ ਵਰਤੇ ਨੇ ਕਿ ਯ ਸਿੱਖੋਂ ਕਾ ਸੋਚਨਾ ਜਿੱਥੇ ਨਾਨਕ ਸ਼ਾਹੀ ਕੈਲੰਡਰ ਦਾ ਮਸਲਾ ਆਇਆ ਹੈ ਉੱਥੇ ਸਾਨੂੰ ਇੱਕ ਧਮਕੀ ਦਿੱਤੀ ਗਈ ਹੈ ਇਹ ਲਫ਼ਜ਼ ਧਮਕੀ ਦੇ ਨੇ ਮੈਂ ਦੁਬਾਰਾ ਦੁਹਰਾ ਦਿਆਂ ਕਿ ਜੈਸਿਕ ਖੰਕ ਸਿਕੋਂ ਕੌ ਸੋਚਣਾ ਹੈ ਕਿ ਉਹਨੇ ਆਪਣੇ ਤਿਉਹਾਰ ਹਿੰਦੂਆਂ ਦੇ ਸਾਥ ਮਨਾਣਾ ਹੈ ਜਾਂ ਨਹੀਂ ਜਾਂ ਲੋਕਾਂ ਨੂੰ ਇੱਕ ਰਾਜ ਤੱਕ ਸੀਮਿਤ ਰੱਖਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਇਹਦਾ ਮਤਲਬ ਹੈ ਜੇ ਅਸੀਂ ਹਿੰਦੂਆਂ ਨਾਲ ਮਿਲ ਕੇ ਆਪਣੇ ਤਿਉਹਾਰ ਨਾ ਮਨਾਈਏ ਤਾਂ ਸਾਨੂੰ ਇੱਕ ਰਾਜ ਵਿੱਚ ਸੀਮਿਤ ਰਹਿਣਾ ਪੈਗਾ ਇੰਦਾ ਮਤਲਬ ਪੰਜਾਬ ਤੋਂ ਬਾਹਰ ਕੋਈ ਸਿੱਖ ਨਹੀਂ ਰਹਿ ਸਕਦਾ ਕੇਵਲ ਇੱਕ ਰਾਜ ਵਿੱਚ ਹੀ ਰਹਿ ਸਕਨੇ ਆ ਬਾਹਰ ਦੇ ਸਿੱਖ ਨੂੰ ਇੱਕ ਥ੍ਰੈਟ ਹੈ ਧਮਕੀ ਹੈ ਹਿੰਦੁਸਤਾਨ ਦੇ ਅੰਦਰ ਕਿਸੇ ਰਹਿਣ ਵਾਲੇ ਭਾਰਤ ਵਿੱਚ ਰਹਿਣ ਵਾਲੀ ਕਿਸੇ ਕੌਮ ਨੂੰ ਇਹ ਅਥਾਰਟੀ ਹੈ ਕਿ ਉਹ ਆਪਣੀ ਮਰਜ਼ੀ ਦੀ ਜੀਵਨ ਸ਼ੈਲੀ ਦੂਜੇ ਨੂੰ ਥੋੜੇ ਸੇ ਸਰੇ ਧਾਰਮਿਕ ਤੌਰ ਤੇ ਆਜ਼ਾਦ ਦੇਸ਼ ਕਿਵੇਂ ਹੋਇਆ ਕੀ ਆਇਆ ਇਥੋਂ ਦਾ ਹਿੰਦੁਸਤਾਨ ਦਾ ਭਾਰਤ ਦਾ ਜਿਹੜਾ ਸਾਂਝਾ ਅਜੰਡਾ ਹੈ ਧਰਮਨ ਰੱਖ ਅਜੰਡੇ ਦਾ ਮਸਲਾ ਹੈ ਉਹ ਚਲਾਉਣ ਵਾਲੀ ਸਰਕਾਰ ਅੱਜ ਬੀਜੇਪੀ ਦੀ ਸਰਕਾਰ ਇਸ ਗੱਲ ਦਾ ਜਵਾਬ ਕੀ ਦੇਗੀ ਕਿ ਆਰਐਸਐਸ ਦੇ ਆਗੂ ਨੇ ਇਹ ਲਫ਼ਜ਼ ਵਰਤੇ ਨੇ ਮੈਂ ਫਿਰ ਦੁਹਰਾ ਦਿਆਂ ਸਾਨੂੰ ਇਉਂ ਦਿਸਦਾ ਹੈ ਸਾਨੂੰ ਇਉਂ ਨਜ਼ਰੀ ਪੈਂਦਾ ਇਹਨਾਂ ਅਜੰਡਿਆਂ ਤੋਂ ਤੇ ਇਸ ਕਿਸਮ ਦੀਆਂ ਸਾਜ਼ਿਸ਼ਾਂ ਤੋਂ ਕਿ ਜਿਵੇਂ ਕਦੀ ਕਾਂਗਰਸ ਸਰਕਾਰ ਦੇ ਹੁੰਦੇ ਆ ਸਾਡਾ ਕਤ람 ਹੋਇਆ ਸਾਡੇ ਨੌਜਵਾਨ ਬੱਚਿਆਂ ਨੂੰ ਕਤਲ ਕੀਤਾ ਗਿਆ ਸਾਡੇ ਹਜ਼ਾਰਾਂ ਸਿੱਖ ਸ਼ਹੀਦ ਹੋਏ ਇੱਥੇ ਵੀ ਤੈਰ ਗੱਲ ਵਿੱਚ ਪਾ ਕੇ ਸਾੜੇ ਆ ਗਏ ਬਹੁਤ ਕੁਝ ਹੋਇਆ ਅਸੀਂ ਉਸ ਰੋਸ ਨੂੰ ਮਨ ਵਿੱਚ ਰੱਖ ਕੇ ਫਿਰ ਵੀ ਭਾਰਤੀ ਤੇ ਭਾਰਤਪਤੀ ਵਫਾਦਾਰੀ ਦਾ ਹਮੇਸ਼ਾ ਪ੍ਰਗਟਾਵਾ ਕਰਦੇ ਰਹੇ ਤੇ ਕਰਦੇ ਆ ਰਹੇ ਹਾਂ ਪਰ ਮੈਂ ਦੂਜੇ ਪੱਖ ਤੋਂ ਸੋਚਣਾ ਤੇ ਉਹ ਜਿਹੜੀ ਸਾਡੇ ਨਾਲ ਦੁਕਾਨ ਦੀ ਦੇ ਵਕਤ ਤਾਰੀਖ ਵਾਪਰੀ ਸੀ ਉਹ ਇੱਕ ਫਿਜ਼ੀਕਲੀ ਦੁਕਾਨ ਦੀ ਸੀ ਤੋ ਸਾਡੇ ਨੌਜਵਾਨਾਂ ਨੂੰ ਕਤਲ ਕੀਤਾ ਗਿਆ ਹਜ਼ਾਰਾਂ ਦੀ ਤعداد ਵਿੱਚ ਸਿੱਖ ਪਰਿਵਾਰ ਸ਼ਹੀਦ ਹੋਏ ਫਿਜ਼ੀਕਲੀ ਸਰੀਰਕ ਤੌਰ ਤੇ ਕਤਲ ਹੋਏ ਮੈਂ ਉਹਦੇ ਇੱਕ ਲਫ਼ਜ਼ ਵੀ ਕਹਿ ਸਕਸਰੀ ਅਕਾਲ ਤਖਤ ਸਬ ਦੀ ਸੇਵਾ ਕਾਲ ਦਰਮਿਆਨ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਢਾ ਦਿਓ ਤਾਂ ਸ੍ਰੀ ਅਕਾਲ ਤਖਤ ਸਾਹਿਬ ਖਤਮ ਨਹੀਂ ਹੁੰਦਾ ਇਮਾਰਤ ਇਮਾਰਤ ਹੈ ਉਹ ਫਿਜ਼ੀਕਲੀ ਇੱਕ ਚਿੰਨ ਹੈ ਇਸੇ ਤਰ੍ਹਾਂ ਸਰੀਰ ਦੇ ਕਤਲ ਹੋਣ ਨਾਲ ਸਿੱਖ ਨਹੀਂ ਮਰਦਾ ਉਹਨਾਂ ਨੇ ਸਾਡੇ ਸਰੀਰ ਕਤਲ ਕੀਤੇ ਪਰ ਕਿੱਡੀ ਕਹ ਤੱਕ ਅੱਜ ਸੋਚਦੇ ਸਾਜ਼ਿਸ਼ ਹੈ ਕਿ ਅੱਜ ਸਾਨੂੰ ਜੜੀ ਤੇਲ ਦੇ ਕੇ ਅੰਦਰੋਂ ਹੀ ਸਿੱਖੀ ਨੂੰ ਖਤਮ ਕੀਤਾ ਜਾ ਰਿਹਾ ਸਾਡੇ ਗੁਰੂ ਦਾ ਇੱਕ ਫੈਸਲਾ ਹੈ ਉਹਨੇ ਇੱਕ ਲਫ਼ਜ਼ ਲਿਖੇ ਨੇ ਸਤਗੁਰੂ ਕਹਿੰਦੇ ਨੇ ਜਿਉਂ ਪ੍ਰਾਣੀ ਜਲ ਬਿਨ ਹੈ ਮਰਤਾ ਤਿਉਂ ਸਿੱਖ ਗੁਰ ਬਿਨ ਮਰ ਜਾਈ ਸਿੱਖ ਜਿਹੜਾ ਹੈ ਉਹ ਉਦੋਂ ਮਰਦਾ ਜਦੋਂ ਗੁਰੂ ਵੱਲੋਂ ਮੂੰਹ ਮੋੜਤੇ ਗੁਰੂ ਨਾਲੋਂ ਟੁੱਟਦਾ ਹੈ ਹੋਰ ਕਿਸੇ ਤਲਵਾਰ, ਤੀਰ, ਬੰਦੂਕ, ਤੋਪ ਨਾਲ ਨਹੀਂ ਮਰਦਾ ਤੋਪਾਂ ਚਲਾ ਕੇ ਬੰਦੂਕਾਂ ਨਾਲ ਮਾਰਨ ਵਾਲੇ ਜਿਹੜੇ ਉਹ ਵੀ ਪੈਦਾ ਹੋਏ ਇਸ ਧਰਤੀ ਤੇ ਆਪਣੇ ਆਪ ਨੂੰ ਆਜ਼ਾਦ ਦੇਸ਼ ਦਾ ਹਾਕਮਰਾਨ ਅਖਵਾਨ ਵਾਲੇ ਪਰ ਉਹਨਾਂ ਤੋਪਾਂ, ਤਲਵਾਰਾਂ ਤੇ ਬੰਦੂਕਾਂ ਨਾਲ ਸਿੱਖ ਨਹੀਂ ਮਰਿਆ ਨਾ ਸਿੱਖੀ ਨੂੰ ਕੋਈ ਮਾਰ ਸਕਦਾ ਸੀ ਮੈਂ ਸਮਝਦਾ ਇਸ ਸੁਜੇਸ਼ਨ ਜੀ ਨੂੰ ਪਤਾ ਹੋਵੇ ਤੇ ਅਸੀਂ ਭੁਲੇ ਕੋਈ ਨਹੀਂ ਐਨੇ ਸੁੱਤੇ ਹੋਏ ਨਹੀਂ ਬੈਠੇ ਜਿੱਥੇ ਦਿਲ ਚਾਹੇ ਅਸੀਂ ਵਿਚਾਰ ਕਰ ਨੂੰ ਔਰ ਇਸ ਲਈ ਇਹ ਸੋਚ ਕੇ ਕਰਨ ਤੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਸਾਡੇ ਵਿੱਚ ਦਖਲ ਦੇਣ ਦਾ ਕਿਸੇ ਗੈਰ ਸਿੱਖ ਜਥੇਬੰਦੀ ਨੂੰ ਕਿਸੇ ਵੀ ਗੈਰ ਸਿੱਖ ਵੀਰ ਨੂੰ ਸਾਡੇ ਪਰਸਨਲ ਮਾਮਲਿਆਂ ਵਿੱਚ ਭਾਵੇਂ ਉਹਨਾਂ ਨੇ ਸਹੀ ਕਲੰਡਰ ਦਾ ਭਾਵੇਂ ਉਹ ਸਿੱਖ ਕੰਪਟਰ ਦਾ ਭਾਵੇਂ ਉਸੇ ਚ ਸਰੂਪ ਦਾ ਹੈ ਭਾਵੇਂ ਉਹ ਕਿਸੇ ਸਿੱਖ ਸਿਧਾਂਤ ਨਾਲ ਸੰਬੰਧ ਰੱਖਣ ਵਾਲੇ ਕਿਸੇ ਗ੍ਰੰਥ ਦਾ ਹੈ ਉਹਦਾ ਫੈਸਲਾ ਕਰਨ ਦਾ ਅਧਿਕਾਰ ਕੇਵਲ ਸਿੱਖਾਂ ਨੂੰ ਹੈ ਨਾ ਆਰਐਸਐਸ ਨੂੰ ਹੈ ਨਾ ਰਾਸ਼ਟਰੀ ਕਿਸੇ ਸਵੈਮ ਸੇਵਕ ਦੀ ਬਣਾਈ ਹੋਈ ਇੱਕ ਸੰਸਥਾ ਰਾਸ਼ਟਰੀ ਸਿੱਖ ਸੰਗਤ ਨਾਮ ਦੇ ਕੇ ਇੱਕ ਨਵਾਂ ਚੰਜਟ ਖੜਾ ਕਰਨ ਵਾਲੀ ਕਿਸੇ ਜਥੇਬੰਦੀ ਨੂੰ ਹੈ ਔਰ ਨਾ ਕਿਸੇ ਹੋਰ ਗੈਰ ਸਿੱਖ ਜਥੇਬੰਦੀ ਨੂੰ ਇਹ ਅਸੀਂ ਅਧਿਕਾਰ ਦੇ ਸਕਨੇ ਆ ਇਹ ਅਧਿਕਾਰ ਕੇਵਲ ਸਿੱਖ ਅਦਾਰਿਆਂ ਵਿੱਚ ਨੇ बैठ के इस गल का फैसला कर करेंगे और इस चाल तो मैं समझता इन्हों दरेक करना चाहिए भलाई इस है देश की एकता से अखंडता मैं इन्हों स